ਅੱਜ ਦਾ ਆਪਣਾ ਗੁਰਬਾਣੀ katha ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ katha ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਫਕੀਰ ਬਾਬਾ ਰਿਹਾ ਕਰਦਾ ਸੀ। ਕਹਿੰਦੇ ਉਹ ਹਰ ਇੱਕ ਦੀ ਮਦਦ ਕਰਿਆ ਕਰਦੇ ਸਨ। ਉਹ ਨਗਰ ਸਾਰਿਆਂ ਨਗਰਾਂ ਦਾ ਸਾਂਝਾ ਸੀ, ਭਾਵ ਉਸ ਨਗਰ ਦੇ ਵਿੱਚੋਂ ਲੰਘ ਕੇ ਲੋਕ ਅੱਗੇ ਜਾਇਆ ਕਰਦੇ ਸੀ। ਇਸ ਕਰਕੇ ਸੰਤ ਫਕੀਰ ਸਾਰੇ ਰਾਹਗੀਰਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਕਰਦੇ, ਪਾਣੀ ਪਿਆਇਆ ਕਰਦੇ ਤੇ ਹਰ ਇੱਕ ਦੇ ਦੁੱਖ ਦੇ ਵਿੱਚ ਮਦਦ ਕਰਿਆ ਕਰਦੇ। ਕਹਿੰਦੇ ਹਰ ਪਾਸੇ ਉਹਨਾਂ ਦਾ ਇਸ ਪਰਉਪਕਾਰ ਦੀ ਚਰਚਾ ਹੋਇਆ ਕਰਦੀ। ਕਹਿੰਦੇ ਇੱਕ ਦਿਨ ਉਹ ਨਗਰ ਦੇ ਵਿੱਚ ਨਾਲ ਦੇ ਸ਼ਹਿਰ ਦਾ ਜਾਂ ਨਾਲ ਦੇ ਨਗਰ ਦਾ ਸ਼ਾਹੂਕਾਰ ਕੋਈ ਸਮਾਨ ਖਰੀਦਣ ਆਇਆ। ਕਹਿੰਦੇ ਜਿੱਥੇ ਸਮਾਨ ਖਰੀਦਣ ਆਇਆ ਉੱਥੇ ਹਰੇਕ ਸੁੱਖ ਸੁਵਿਧਾ ਸੀ। ਉਹਨੇ ਸਮਾਨ ਖਰੀਦਦੇ ਖਰੀਦਦੇ ਦਿਨ ਤੋਂ ਸ਼ਾਮ ਹੋ ਗਈ। ਕਹਿੰਦੇ ਜਦੋਂ ਘਰ ਨੂੰ ਜਾਣ ਲੱਗਾ ਤੇ ਰਸਤੇ ਦੇ ਵਿੱਚ ਇੱਕ ਬੜਾ ਸੰਘਣਾ ਜੰਗਲ ਆਉਂਦਾ ਸੀ। ਉਹ ਜੰਗਲ ਤੋਂ ਪਾਰ ਕਰਨਾ ਰਾਤ ਨੂੰ ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਡਕੈਤਾਂ ਤੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਸਨ। ਇਸ ਕਰਕੇ ਕੋਈ ਵੀ ਉੱਥੋਂ ਜਾਣਾ ਨਹੀਂ ਸੀ ਚਾਹੁੰਦਾ। ਕਹਿੰਦੇ ਹੁਣ ਸ਼ਾਹੂਕਾਰ ਦੇ ਮਨ 'ਚ ਆਇਆ ਵੀ ਮੈਂ ਇਕੱਲਾ ਇੰਨਾ ਸਮਾਨ ਲੈ ਕੇ ਕਿਵੇਂ ਪਾਰ ਕਰਾਂਗਾ। ਉਹਨਾਂ ਵੱਖ-ਵੱਖ ਲੋਕਾਂ ਦੇ ਕੋਲ ਗਿਆ, ਕਿਹਾ ਮੈਂ ਉਹ ਰਾਹ ਪਾਰ ਕਰਨਾ ਹੈ, ਜੇਕਰ ਤੁਸੀਂ ਮੇਰੇ ਨਾਲ ਚੱਲੋ ਤਾਂ ਤੁਸੀਂ ਜੋ ਮੰਗੋਗੇ ਤੁਹਾਡੀ ਦਿਹਾੜੀ ਜਿੰਨਾ ਮੈਂ ਸਿਰਫ ਨਾਲ ਜਾਣ ਦਾ ਤੁਹਾਨੂੰ ਖਰਚਾ ਪਾਣੀ ਦੇਵਾਂਗਾ। ਵਾਰੀ-ਵਾਰੀ ਸਾਰਿਆਂ ਦੇ ਕੋਲ ਗਿਆ। ਸਭ ਨੇ ਅੱਗੋਂ ਇਹੀ ਜਵਾਬ ਦਿੱਤਾ ਵੀ ਭਰਾਵਾ, ਤੇਰੀ ਦਿਹਾੜੀਦਾਰੀ ਦਾ ਅਸੀਂ ਕੀ ਕਰਾਂਗੇ, ਜੇ ਜਾਨ ਏ ਤੇ ਜਹਾਨ ਏ, ਉੱਥੋਂ ਰਾਤ ਨੂੰ ਲੰਘਾਂਗੇ ਤੇ ਪਤਾ ਨਹੀਂ ਜਾਨ ਬਚਣੀ ਏ ਕਿ ਨਹੀਂ ਬਚਣੀ। ਐਵੇਂ ਹਰ ਕੋਈ ਉਹਨੂੰ ਇਹੀ ਜਵਾਬ ਦੇ ਦਿੰਦਾ। ਹਾਰ ਥੱਕ ਕੇ ਜਦੋਂ ਇੱਕ ਭਾਈ ਦੇ ਕੋਲ ਗਿਆ ਤਾਂ ਉਸਨੇ ਵੀ ਉਹੀ ਜਵਾਬ ਦਿੱਤਾ ਕਿ ਮੈਂ ਤਾਂ ਤੇਰੇ ਨਾਲ ਨਹੀਂ ਜਾ ਸਕਦਾ, ਪਰ ਹਾਂ ਇਸ ਨਗਰ ਦੇ ਵਿੱਚ ਇੱਕ ਫਕੀਰ ਬਾਬਾ ਜੀ ਰਹਿੰਦੇ ਨੇ, ਉਹ ਸਭ ਦੀ ਮਦਦ ਕਰਦੇ ਨੇ, ਤੇਰੀ ਮਦਦ ਵੀ ਕਰਨਗੇ, ਜਾ ਤੂੰ ਉੱਥੇ ਚਲਾ ਜਾ। ਉਹਨਾਂ ਦੇ ਕੋਲ ਗਏ। ਬੜਾ ਭੱਜਿਆ ਭੱਜਿਆ ਹੱਥ 'ਚ ਸਮਾਨ ਲੈ ਕੇ ਤੇ ਉਹਨਾਂ ਦੇ ਕੋਲ ਗਿਆ। ਫਕੀਰ ਬਾਬੇ ਨੇ ਉਹਨੂੰ ਆਉਂਦਿਆਂ ਦੇਖ ਕੇ ਕਿਹਾ ਵੀ ਆਓ ਬੈਠੋ। ਉਹ ਕਹਿੰਦਾ ਨਹੀਂ ਬਾਬਾ, ਮੈਨੂੰ ਤੇਰੀ ਮਦਦ ਦੀ ਜ਼ਰੂਰਤ ਹੈ, ਜੇ ਮਦਦ ਕਰੋਗੇ ਤਾਂ ਦੱਸੋ। ਉਹ ਕਹਿੰਦੇ ਜੀ ਮਦਦ ਵੀ ਕਰਾਂਗੇ, ਪਹਿਲਾਂ ਤੁਸੀਂ ਆ ਜਲ ਛਕੋ। ਆਪਾਂ ਸਭ ਦੇਖਦੇ ਹਾਂ, ਸਭਿਆ ਘਰਾਂ ਦੀ ਇਹੀ ਨਿਸ਼ਾਨੀਆਂ ਹੁੰਦੀਆਂ ਨੇ, ਜਦੋਂ ਕੋਈ ਘਰ ਆਵੇ ਜਲ ਪਾਣੀ ਜ਼ਰੂਰ ਦਵੋ। ਕਹਿੰਦੇ ਉਹਨੂੰ ਪਾਣੀ ਪਿਆਇਆ ਤੇ ਉਹ ਤੋਂ ਪੁੱਛਿਆ ਵੀ ਹਾਂਜੀ ਦੱਸੋ। ਕਹਿੰਦਾ ਜੀ ਮੇਰੇ ਕੋਲ ਸਮਾਨ ਹੈ, ਨਾਲ ਦੇ ਨਗਰ ਦਾ ਵਾਸੀ ਹਾਂ, ਰਾਹ ਦੇ ਵਿੱਚ ਸੰਘਣਾ ਜੰਗਲ ਪੈਂਦਾ, ਉਹ ਪਾਰ ਕਰਨਾ ਤੇ ਮੈਨੂੰ ਪਾਰ ਕਰਾ ਦਿਓ। ਉਹ ਕਹਿੰਦੇ ਬਣਦੀ ਰਾਸ਼ੀ ਵੀ ਮੈਂ ਤੁਹਾਨੂੰ ਅਦਾ ਕਰ ਦਾਂਗਾ। ਉਹ ਕਹਿੰਦੇ ਜੀ ਠੀਕ ਹੈ। ਫਕੀਰ ਬਾਬਾ ਕਹਿੰਦੇ ਮੈਂ ਤੇਰੀ ਮਦਦ ਕਰਾਂਗਾ, ਪਰ ਉਹਦੇ ਬਦਲੇ ਮੈਨੂੰ ਰਾਸ਼ੀ ਨਹੀਂ ਚਾਹੀਦੀ, ਮੈਨੂੰ ਕੁਝ ਹੋਰ ਚਾਹੀਦਾ। ਉਹ ਕਹਿੰਦੇ ਜੀ ਕੋਈ ਨਾ, ਜੋ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਮੈਂ ਅਦਾ ਕਰਾਂਗਾ। ਕਹਿੰਦੇ ਠੀਕ ਹੈ।
ਕਹਿੰਦੇ ਜਾਂ ਤਾਂ ਤੂੰ ਮੈਨੂੰ ਉਸ ਵਾਹਿਗੁਰੂ ਦੀ ਕੋਈ ਗੱਲ ਸੁਣਾਈਂ ਜਾਂ ਫਿਰ ਮੈਂ ਤੈਨੂੰ ਕੋਈ ਵਾਹਿਗੁਰੂ ਦੀ ਗੱਲ ਸੁਣਾਵਾਂਗਾ ਤੇ ਤੈਨੂੰ ਸੁਣਨੀ ਪੈਣੀ ਹੈ। ਉਹ ਕਹਿੰਦੇ ਜੀ ਠੀਕ ਹੈ, ਕੋਈ ਨਾ, ਤੁਸੀਂ ਐਵੇਂ ਕਰ ਲਿਓ। ਹੁਣ ਉਹ ਜੇ ਐਵੇਂ ਕਹਿੰਦਾ ਵੀ ਮੈਨੂੰ ਤਾਂ ਵਾਹਿਗੁਰੂ ਦੀ ਕੋਈ ਗੱਲ ਨਹੀਂ ਆਉਂਦੀ। ਉਸਦੇ ਮਨ ਵਿੱਚ ਇਹ ਸੀ ਕਿਤੇ ਫਕੀਰ ਬਾਬਾ ਫਿਰ ਨਾਲ ਚੱਲਣ ਤੋਂ ਮਨਾ ਨਾ ਕਰ ਦੇਣ। ਉਹ ਕਹਿੰਦੇ ਐਵੇਂ ਕਰੋ ਬਾਬਾ ਜੀ ਵੀ ਤੁਸੀਂ ਮੈਨੂੰ ਗੱਲ ਸੁਣਾਓ ਤੇ ਮੈਂ ਸੁਣਦਾ ਰਵਾਂਗਾ। ਕਹਿੰਦੇ ਠੀਕ ਹੈ। ਹੁਣ ਉਹਨਾਂ ਸਾਰਾ ਸਮਾਨ ਬਰਾਬਰ ਬਰਾਬਰੀ ਚੁੱਕ ਕੇ ਤੇ ਤੁਰਨ ਲੱਗੇ। ਉਹ ਫਕੀਰ ਬਾਬਾ ਗੱਲ ਸੁਣਾਉਣ ਲੱਗਾ। ਗੱਲ ਉਹ ਅੱਗੋਂ ਬੇਧਿਆਨੇ ਹੀ ਸੁਣਦਾ ਰਿਹਾ, ਉਹਨੇ ਕੋਈ ਵੀ ਗੱਲ ਨਾ ਗੌਲੀ, ਪਰ ਫਕੀਰ ਬਾਬਾ ਫਿਰ ਵੀ ਉਹਨੂੰ ਪਰਮਾਤਮਾ ਦਾ ਨਾਮ ਜਾਂ ਵਾਹਿਗੁਰੂ ਦੀ ਗੱਲ ਸੁਣਾਉਂਦੇ ਰਹੇ। ਕਹਿੰਦੇ ਅੱਗੋਂ ਹਾਂ ਹੂੰ ਹੰਗਾਰਾ ਭਰਦਾ ਰਿਹਾ। ਹੌਲੀ ਹੌਲੀ ਕਰਦੇ ਸ਼ਾਹੂਕਾਰ ਆਪਣੇ ਘਰ ਪਹੁੰਚ ਗਿਆ। ਜਦੋਂ ਘਰ ਪਹੁੰਚੇ ਤੇ ਅੱਗੋਂ ਫਕੀਰ ਬਾਬੇ ਨੇ ਜਿਵੇਂ ਸਮਾਨ ਰੱਖਿਆ ਤੇ ਕਹਿੰਦਾ ਜਾ ਫਕੀਰ ਬਾਬਾ, ਹੁਣ ਤੂੰ ਜਾ ਸਕਦਾ। ਨਾ ਪਾਣੀ ਪੁੱਛਿਆ, ਨਾ ਹੀ ਉਹਨੇ ਕੋਈ ਪ੍ਰਸ਼ਾਦਾ ਪੁੱਛਿਆ ਤੇ ਕਹਿਤਾ ਵੀ ਤੁਸੀਂ ਜਾ ਸਕਦੇ ਹੋ। ਫਕੀਰ ਬਾਬੇ ਨੇ ਕਿਹਾ ਵੀ ਮੈਂ ਤੈਨੂੰ ਇੱਥੇ ਛੱਡਣ ਆਇਆ, ਜੋ ਤੈਨੂੰ ਵਾਹਿਗੁਰੂ ਦੀ ਗੱਲਬਾਤ ਦੱਸਣੀ ਸੀ ਉਹ ਤਾਂ ਮੈਂ ਤੈਨੂੰ ਦੱਸਤੀ, ਪਰ ਮੈਂ ਤੈਨੂੰ ਇੱਕ ਨਾ ਹੋਰ ਬਚਨ ਵੀ ਕਰਨਾ ਸੀ, ਉਹ ਮੈਂ ਤੈਨੂੰ ਹੁਣ ਕਰਦਾ। ਕਹਿੰਦਾ ਜੀ ਚਲੋ ਉਹ ਵੀ ਦੱਸ ਲਓ, ਸਾਰੇ ਰਾਹ ਵੀ ਦੱਸਦੇ ਹੀ ਆਇਓ। ਕਹਿੰਦੇ ਗੱਲ ਸੁਣ, ਅੱਜ ਤੋਂ ਦਸਵੇਂ ਦਿਨ ਤੇਰੇ ਜਿਹੜੇ ਨੇ ਅਕਾਲ ਚਲਾਣੇ ਨੇ, ਨੌਵੇਂ ਦਿਨ ਮੈਂ ਵੀ ਅਕਾਲ ਚਲਾਣੇ ਕਰ ਜਾਣਾ। ਉਹ ਕਹਿੰਦਾ ਫਕੀਰ ਬਾਬਾ, ਸਾਰੇ ਰਾਹ ਤੂੰ ਮੇਰਾ ਦਿਮਾਗ ਖਾਂਦਾ ਆਇਆ ਤੇ ਹੁਣ ਤੂੰ ਊਲ ਜਲੂਲ ਗੱਲਾਂ ਕਰਕੇ ਫਿਰ ਮੇਰਾ ਦਿਮਾਗ ਖਾਣ ਦਿਆਂ, ਤੂੰ ਕਿਵੇਂ ਦੀਆਂ ਗੱਲਾਂ ਕਰਦਾ, ਤੂੰ ਭੋਲਾ ਏ ਕਿ ਜਾਂ ਫਿਰ ਤੇਰੇ 'ਚ ਦਿਮਾਗ ਦੀ ਘਾਟ ਹੈ? ਅੱਗੋਂ ਫਕੀਰ ਬਾਬੇ ਨੇ ਕਿਹਾ ਤੇ ਜੋ ਤੂੰ ਮਰਜ਼ੀ ਸਮਝ ਲੈ, ਅਸੀਂ ਉਹ ਪਰਮਾਤਮਾ ਦੇ ਬੰਦੇ ਹਾਂ, ਪਰ ਇੱਕ ਗੱਲ ਜੋ ਤੂੰ ਯਾਦ ਰੱਖਣੀ ਉਹ ਇਹ ਹੈ ਕਿ ਜਦੋਂ ਤੈਨੂੰ ਪਰਮਾਤਮਾ ਦੀ ਕਚਹਿਰੀ ਵਿੱਚ ਲੈ ਕੇ ਜਾਇਆ ਜਾਵੇ ਤੇ ਤੇਰੇ ਤੋਂ ਪੁੱਛਣ ਵੀ ਅੱਜ ਦੇ ਦਿਨ ਦਾ ਜੋ ਹਿਸਾਬ ਕਿਤਾਬ ਏ ਕੀਤਾ ਏ, ਇਹਦਾ ਤੂੰ ਪੁੰਨ ਹੁਣ ਲੈਣਾ ਕਿ ਬਾਅਦ 'ਚ, ਤੇ ਤੂੰ ਪਹਿਲਾਂ ਕਵੀਂ। ਉਹ ਕਹਿੰਦਾ ਫਕੀਰ ਬਾਬਾ, ਉਹ ਘਰ ਦਾ ਬੂਹਾ ਏ, ਉੱਥੋਂ ਤੂੰ ਸਿੱਧੇ ਨੂੰ ਆਪਣੀ ਡੰਡੀ ਨਾਪ ਲੈ। ਇੰਨੀ ਕਹਿ ਕੇ ਤੇ ਫਕੀਰ ਬਾਬਾ ਉੱਥੋਂ ਚਲੇ ਗਏ। ਹੁਣ ਜਦੋਂ ਸਵੇਰ ਹੋਈ, ਰਾਤ ਨੂੰ ਤੇ ਉਹਨੇ ਗੱਲ ਗੌਲੀ ਨਾ, ਪਰ ਕਹਿੰਦੇ ਜਦੋਂ ਕੋਈ ਗੱਲ ਭਾਵੇਂ ਸਹਿਜ ਸੁਭਾਅ ਕਿਸੇ ਨੂੰ ਕਹੀਏ ਉਹ ਵੀ ਮਨ ਤੇ ਅਸਰ ਕਰ ਜਾਂਦੀ। ਸਵੇਰੇ ਉੱਠਿਆ, ਮਨ 'ਚ ਥੋੜ੍ਹਾ ਜਿਹਾ ਅਸਰ ਹੋਇਆ ਵੀ ਸ਼ਾਇਦ ਕਿ ਜੇ ਸੱਚੀ ਹੀ ਮੈਂ ਦਸਵੇਂ ਦਿਨ ਚੱਲ ਗਿਆ ਚੱਲ ਗਿਆ ਅਕਾਲ ਚਲਾਣੇ ਕਰ ਗਿਆ। ਫਿਰ ਐਵੇਂ ਕਰਦੇ ਕਰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਕਹਿੰਦੇ ਉਹ ਬਾਬੇ ਨੇ ਐਵੇਂ ਵੀ ਕਿਹਾ ਸੀ ਵੀ ਨੌਵੇਂ ਦਿਨ ਮੈਂ ਵੀ ਅਕਾਲ ਚਲਾਣੇ ਕਰ ਜਾਣੇ ਨੇ, ਚਲ ਉਹ ਬਾਬੇ ਦਾ ਵੇਖ ਕੇ ਆਉਣਾ ਤੇ ਉੱਥੇ ਜਾ ਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋ ਜਾਏਗਾ। ਹੁਣ ਉਹ ਨਗਰ 'ਚ ਜਾਂਦਾ, ਜਾ ਕੇ ਕਿਹਾ ਮੈਂ ਉਸ ਫਕੀਰ ਬਾਬੇ ਨੂੰ ਮਿਲਣਾ। ਉੱਥੇ ਜਾ ਕੇ ਕੀ ਦੇਖਦਾ ਵੀ ਉੱਥੇ ਨਾ ਸਾਰਾ ਪਿੰਡ ਇਕੱਠਾ ਹੋਇਆ ਪਿਆ। ਉਹ ਕਹਿੰਦੇ ਵੀ ਫਕੀਰ ਬਾਬਾ ਤਾਂ ਅੰਮ੍ਰਿਤ ਵੇਲੇ ਅਕਾਲ ਚਲਾਣੇ ਕਰਕੇ ਸਵਾਸ ਤਿਆਗ ਗਏ। ਹੁਣ ਉਹਦੇ ਮਨ 'ਚ ਸੱਚੀ ਹੋ ਗਿਆ ਵੀ ਫਕੀਰ ਬਾਬੇ ਨੇ ਜੋ ਬਚਨ ਕਹੇ ਸਨ ਉਹ ਸੱਚੇ ਹੋ ਗਏ।
ਘਰ ਮੁੜ ਕੇ ਵਾਪਸ ਆ ਗਿਆ। ਆਪਣੇ ਧੀ ਤੇ ਪੁੱਤ ਨੂੰ ਥੋੜ੍ਹੀ ਦੂਰ ਰਹਿੰਦੇ ਸਨ, ਉਹਨਾਂ ਨੂੰ ਵੀ ਬੁਲਾ ਲਿਆ। ਉਹਨਾਂ ਨੂੰ ਸਾਰੀ ਗੱਲਬਾਤ ਦੱਸਤੀ ਵੀ ਐਵੇਂ ਮੈਂ ਅਕਾਲ ਚਲਾਣੇ ਕੱਲ੍ਹ ਨੂੰ ਕਰ ਜਾਣੇ। ਸਾਰੇ ਜਣੇ ਕਹਿੰਦੇ ਵੀ ਨਾ ਤੁਹਾਨੂੰ ਕੋਈ ਰੋਗ ਹੈ, ਨਾ ਬਿਮਾਰੀ ਹੈ, ਨਾ ਹੀ ਕੋਈ ਤੁਹਾਨੂੰ ਚਿੰਤਾ ਹੈ, ਫਿਰ ਤੁਸੀਂ ਐਵੇਂ ਤੁਹਾਡੇ ਕਿਵੇਂ ਪ੍ਰਾਣ ਚਲੇ ਜਾਣਗੇ? ਐਵੇਂ ਬਾਬੇ ਨੇ ਕੁਝ ਕਹਿਤਾ ਤੇ ਦਿਲ ਤੇ ਨਹੀਂ ਲਾਈਦੀ ਹੁੰਦੀ। ਕਹਿੰਦੇ ਸਾਰਾ ਪਰਿਵਾਰ ਉਵੇਂ ਇਕੱਠਾ ਬੈਠਾ ਤੇ ਉਵੇਂ ਸੌ ਗਏ, ਪਰ ਜਦੋਂ ਅੰਮ੍ਰਿਤ ਵੇਲੇ ਉਹਨਾਂ ਨੂੰ ਹਿਲਾਇਆ ਤਾਂ ਉਹ ਅਕਾਲ ਚਲਾਣੇ ਕਰ ਗਏ। ਸਾਰੇ ਟੱਬਰ ਨੇ ਉਹਨੂੰ ਕਿਹਾ ਵੀ ਉਸ ਫਕੀਰ ਬਾਬੇ ਨੇ ਸੱਚ ਹੀ ਕਿਹਾ ਸੀ। ਹੁਣ ਜਦੋਂ ਉਹਨੂੰ ਉੱਥੇ ਲੈ ਕੇ ਗਏ ਧਰਮਰਾਜ ਦੀ ਕਚਹਿਰੀ 'ਚ, ਧਰਮਰਾਜ ਨੇ ਉਹਦਾ ਲੇਖਾ ਜੋਖਾ ਕੀਤਾ। ਧਰਮਰਾਜ ਨੇ ਉਹਦਾ ਜਦੋਂ ਲੇਖਾ ਜੋਖਾ ਬਿਉਰਾ ਖੋਲ੍ਹਿਆ ਤੇ ਉਹਦਾ ਧਰਮ ਦਾ ਪੇਜ ਦੇਖਿਆ, ਉਹ ਸਾਰਾ ਕਾਲਾ ਸੀ। ਉਹਨੇ ਕਦੀ ਕੋਈ ਧਰਮ ਦਾ ਕੰਮ ਨਹੀਂ ਸੀ ਕੀਤਾ। ਦਾਨ ਪੁੰਨ ਦਾ ਵਰਕਾ ਖੋਲ੍ਹਿਆ ਤੇ ਉਹ ਵੀ ਕਾਲਾ ਸੀ। ਉਹਦੇ ਵੀ ਕਦੀ ਦਾਨ ਪੁੰਨ ਜ਼ਿੰਦਗੀ 'ਚ ਨਹੀਂ ਸੀ ਕੀਤਾ। ਉਹਦੇ ਵਿੱਚ ਲੋਕਾਂ ਦੀ ਮਦਦ ਦਾ ਪੰਨਾ ਖੋਲ੍ਹਿਆ ਤੇ ਉਹ ਵੀ ਜਮਾਂ ਕਾਲਾ ਸੀ। ਉਹਨੇ ਦਇਆ ਭਾਵਨਾ ਦਾ ਪੰਨਾ ਖੋਲ੍ਹਿਆ ਤੇ ਉਹ ਵੀ ਜਮਾਂ ਕਾਲਾ ਸੀ। ਕਹਿੰਦੇ ਐਵੇਂ ਕਰਦੇ ਕਰਦੇ ਉਹ ਪੰਨਿਆਂ ਤੇ ਪਹੁੰਚੇ ਜਿੱਥੇ ਉਹਦੇ ਜ਼ਿੰਦਗੀ ਦੇ ਅੰਤਿਮ ਦਿਨ ਸਨ। ਕਹਿੰਦੇ ਉਹ ਜਿਹੜੇ ਦਸ ਦਿਨ ਸਨ ਨਾ, ਉਹਦੇ ਵਿੱਚ ਇੱਕ ਵਰਕੇ ਦੇ ਉੱਤੇ ਉਹਨੇ ਸੰਗਤ ਕੀਤੀ ਹੋਈ ਸੀ, ਭਾਵ ਉਹਨੇ katha ਕੀਰਤਨ ਸੁਣਿਆ ਹੋਇਆ ਸੀ। ਜਦੋਂ ਉਹ ਦੇਖਿਆ ਤੇ ਉਹ ਵਰਕਾ ਉਹਦਾ ਚਿੱਟਾ ਸੀ। ਸੰਤ ਫਕੀਰ ਜਿਹੜੇ ਸਨ, ਉਹਨਾਂ ਨੇ ਕਿਹਾ ਸੀ, ਉਹਨਾਂ ਦੀ ਗੱਲਾਂ ਹੁਣ ਉਹਦੇ ਦਿਮਾਗ 'ਚ ਬੈਠ ਗਈਆਂ। ਧਰਮਰਾਜ ਕਹਿੰਦਾ ਵੀ ਚੱਲ ਵੀ ਇਹਨੇ ਜੋ ਕੀਤਾ ਨਾ, ਸਾਰੇ ਸਫੇ ਹੀ ਇਹਦੇ ਕਾਲੇ ਨੇ ਤੇ ਇਹਨੂੰ ਨਰਕਾਂ ਦੇ ਵਿੱਚ ਵਗਾ ਕੇ ਆਓ। ਪਰ ਕਹਿੰਦੇ ਵੀ ਇਹਦੇ ਜਿਹੜਾ ਇੱਕ ਵਰਕਾ ਨਾ, ਜਿਹੜਾ ਇਹਦਾ ਸੰਗਤ ਦਾ ਅਸਰ ਆ, katha ਕੀਰਤਨ ਇਹਨੇ ਸੁਣਿਆ ਤੇ ਉਹਦਾ ਇਹਨੂੰ ਫਲ ਮਿਲੇਗਾ ਹੀ ਮਿਲੇਗਾ। ਉਹਨੂੰ ਕਹਿੰਦੇ ਵੀ ਤੇਰੇ ਕੋਲ ਨਾ ਚਾਰ ਪੰਜ ਘੜੀਆਂ ਨੇ ਤੇ ਉਹ ਦੱਸ ਵੀ ਤੂੰ ਉਹਨਾਂ ਦਾ ਫਲ ਪਹਿਲਾਂ ਲੈਣਾ ਚਾਹੁੰਦਾ ਕਿ ਬਾਅਦ ਚੋਂ। ਸੰਤ ਫਕੀਰ ਦੀ ਗੱਲ ਯਾਦ ਆ ਗਈ ਵੀ ਉਹ ਘੜੀਆਂ ਦਾ ਫਲ ਪਹਿਲਾਂ ਮੰਗ ਲਈਂ। ਉਹ ਕਹਿੰਦਾ ਜੀ ਉਹ ਘੜੀਆਂ ਦਾ ਫਲ ਪਹਿਲਾਂ ਲੈਣਾ। ਹੁਣ ਉਹਨੂੰ ਜੰਮ ਫੜ ਕੇ ਤੇ ਲੈ ਕੇ ਜਾਂਦੇ ਹੁੰਦੇ ਨੇ। ਜਦੋਂ ਲੈ ਕੇ ਗਏ, ਇੱਕ ਥਾਂ ਬੜੀਆਂ ਚੀਕ ਚੰਘਿਆੜਾਂ ਤੇ ਬੜੇ ਬੁਰੇ ਹਾਲ ਦੀ ਆਵਾਜ਼ਾਂ ਆਉਣ। ਉਹਨੂੰ ਦੇਖ ਕੇ ਉਹਦੀ ਰੂਹ ਕੰਬ ਗਈ। ਕਹਿੰਦੇ ਪੁੱਛਦਾ ਇਹ ਕੀ ਹੈ? ਉਹ ਕਹਿੰਦੇ ਇਹ ਨਰਕ ਆ। ਜੋ ਲੋਕ ਧਰਤ ਤੇ ਜਿਵੇਂ ਜਿਵੇਂ ਦੇ ਪਾਪ ਕਰਦੇ ਨੇ, ਉਵੇਂ ਉਵੇਂ ਦੇ ਤਸੀਹੇ ਫਿਰ ਇੱਥੇ ਵੀ ਮਿਲਦੇ ਨੇ। ਕਹਿੰਦੇ ਜਿਵੇਂ ਜਿਵੇਂ ਅੱਗੇ ਜਾਣ ਲੱਗਿਆ, ਉਵੇਂ ਉਵੇਂ ਫੁੱਲਾਂ ਦੀ ਖੁਸ਼ਬੂ ਆਉਣ ਲੱਗੀ। ਉਹ ਕਹਿੰਦਾ ਹੁਣ ਕੀ ਹੈ? ਕਹਿੰਦੇ ਹੁਣ ਸਵਰਗ ਤੇ ਸੱਚਖੰਡ ਆਉਣ ਵਾਲਾ। ਜਦੋਂ ਅੱਗੇ ਲੈ ਕੇ ਗਏ ਤੇ ਉਹਨੂੰ ਕਹਿੰਦੇ ਵੀ, ਉਹ ਕਹਿੰਦਾ ਵੀ ਤੁਸੀਂ ਵੀ ਆ ਜਾਓ। ਉਹ ਕਹਿੰਦੇ ਅਸੀਂ ਅੱਗੇ ਜਾ ਨਹੀਂ ਸਕਦੇ, ਸਾਨੂੰ ਮਨਾਹੀ ਹੈ। ਹਾਂ, ਪਰ ਤੂੰ ਇੰਨੀਆਂ ਕੁ ਘੜੀਆਂ ਉੱਥੇ ਬਿਤਾ ਕੇ ਤੇ ਵਾਪਸ ਆ ਜਾ, ਅਸੀਂ ਇੱਥੇ ਖੜ੍ਹੇ ਹਾਂ। ਕਹਿੰਦੇ ਉਹ ਅੱਗੇ ਅੱਗੇ ਜਾਈ ਜਾਵੇ, ਦੇਖੀ ਜਾਵੇ, ਉੱਥੇ ਸੰਤ ਫਕੀਰ ਬੜੇ ਬੈਠ ਕੇ ਤੇ ਉੱਥੇ ਨਾਮ ਜਪਣ ਦੇ ਸਨ। ਉਹ ਕਦੀ ਅੱਗੇ ਤੱਕੇ, ਕਦੀ ਪਿੱਛੇ ਤੱਕੇ ਵੀ ਮੇਰੇ ਕੋਲ ਤਾਂ ਕੁਝ ਹੀ ਘੜੀਆਂ ਨੇ, ਹੁਣ ਆਪਾਂ ਜਿਵੇਂ ਗੁਰੂ ਗੁਰੂ ਘਰ ਜਾਈਏ ਤੇ ਆਪਾਂ ਉੱਥੇ ਕੀ ਕਰਨੇ ਆ ਵੀ ਛੇਤੀ katha ਕੀਰਤਨ ਖਤਮ ਹੋਵੇ ਤੇ ਛੇਤੀ ਘਰ ਨੂੰ ਚੱਲੀਏ। ਪਰ ਹੁਣ ਉੱਥੇ ਜਾ ਕੇ ਉਹ ਮਨੁੱਖ ਨੂੰ ਐਵੇਂ ਸੀ ਵੀ ਮੇਰੀਆਂ ਜਿਹੜੀਆਂ ਇਹ katha ਕੀਰਤਨ ਵਾਲੀਆਂ ਘੜੀਆਂ ਨੇ ਇਹ ਵੱਧ ਜਾਣ।
ਕਹਿੰਦੇ ਅੱਗੇ ਅੱਗੇ ਜਾਂਦਾ ਹੈ ਤੇ ਉੱਥੇ ਉਹੀ ਫਕੀਰ ਬਾਬਾ ਬੈਠੇ ਹੁੰਦੇ ਨੇ। ਉਹ ਫਕੀਰ ਬਾਬਾ ਪੁੱਛਦੇ ਵੀ ਤੂੰ ਕੀ ਪਿੱਛੇ ਤੱਕੀ ਜਾਂਦਾ? ਕਹਿੰਦਾ ਉਹ ਬਾਹਰ ਜੰਮ ਜਿਹੜੇ ਨੇ ਨਾ, ਉਹ ਮੈਨੂੰ ਉਹਨਾਂ ਚਾਰ ਘੜੀਆਂ ਦਿੱਤੀਆਂ ਨੇ ਤੇ ਕਿਹਾ ਵੀ ਬਾਹਰ ਆ ਜਾ, ਮੇਰਾ ਇੰਤਜ਼ਾਰ ਕਰਦੇ ਪਏ ਨੇ ਤੇ ਮੈਂ ਤਾਂ ਬਸ ਚਾਰ ਘੜੀਆਂ ਮਾਣ ਕੇ ਚੱਲਾਂ। ਫਕੀਰ ਬਾਬਾ ਕਹਿੰਦਾ ਕੋਈ ਨਾ, ਤੂੰ ਆਰਾਮ ਨਾਲ ਇੱਥੇ ਚੌਂਕੜਾ ਮਾਰ, ਜੋ ਤੂੰ ਧਰਤੀ ਤੇ ਨਹੀਂ ਸੀ ਕਰ ਸਕਿਆ ਹੁਣ ਇੱਥੇ ਬੈਠ ਕੇ katha ਕੀਰਤਨ ਸੁਣ ਤੇ ਨਾਮ ਜਪ। ਉਹ ਕਹਿੰਦਾ ਜੀ ਠੀਕ ਹੈ। ਉਹ ਕਹਿੰਦਾ ਪਰ ਬਾਹਰ ਮੈਨੂੰ ਉਹ ਉਹਨਾਂ ਮੈਨੂੰ ਇੰਤਜ਼ਾਰ ਕਰਦੇ ਪਏ ਨੇ। ਸੰਤ ਫਕੀਰ ਕਹਿੰਦੇ ਉਹਨਾਂ ਦੀ ਇੱਥੇ ਨਹੀਂ ਚੱਲਦੀ, ਕਰਨ ਦੇ ਇੰਤਜ਼ਾਰ। ਕਹਿੰਦੇ ਉਹ ਜੰਮ ਨੂੰ ਘੂਰੀਆਂ ਵੱਟਣ, ਕਦੀ ਕੁਝ ਕਰਨ, ਪਰ ਉਹ ਜਿਹੜਾ ਉਹ ਮਨੁੱਖ ਸੀ ਉਹ ਉੱਥੇ ਬੈਠਾ ਰਿਹਾ। ਹਾਰ ਥੱਕ ਕੇ ਉਹ ਧਰਮਰਾਜ ਦੇ ਕੋਲ ਗਏ। ਕਹਿੰਦੇ ਧਰਮਰਾਜ ਉਹ ਤਾਂ ਵਾਪਸ ਨਹੀਂ ਆਉਂਦਿਆ। ਧਰਮਰਾਜ ਨੇ ਉਹਨਾਂ ਨੂੰ ਕਿਹਾ ਵੀ ਜੋ ਉੱਥੇ ਚਲਾ ਜਾਂਦਾ ਉਹ ਆਪਣੀ ਮਰਜ਼ੀ ਦੇ ਨਾਲ ਹੀ ਉੱਥੋਂ ਵਾਪਸ ਆਉਂਦਾ। ਉਹਨੇ ਉਸ ਕੁਝ ਘੜੀਆਂ ਬਦਲੇ ਉਹ ਸਵਰਗ ਹਾਸਲ ਕਰ ਲਿਆ। ਇਸ ਲਈ ਇਸ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਜਦੋਂ ਆਪਾਂ ਸੰਗਤ ਦੇ ਵਿੱਚ ਬੈਠਦੇ ਹਾਂ ਤੇ ਆਪਣੇ ਜਨਮਾਂ ਜਨਮਾਂ ਦੇ ਪਾਪ, ਦੁੱਖ, ਰੋਗ ਉਹ ਦੂਰ ਹੋ ਜਾਂਦੇ ਨੇ। ਜਦੋਂ ਆਪਾਂ ਗੁਰੂ ਘਰ ਜਾ ਕੇ ਸੰਗਤ ਵਿੱਚ ਬੈਠ ਕੇ katha ਕੀਰਤਨ ਸਰਵਣ ਕਰਦੇ ਹਾਂ ਤੇ ਮਨੁੱਖ ਦੇ ਜਨਮਾਂ ਜਨਮਾਂ ਦੀ ਗਰੀਬੀ ਵੀ ਕੱਟੀ ਜਾਂਦੀ ਹੈ। ਜਿਸ ਕਿਸੇ ਨੂੰ ਲੱਗਦਾ ਹੈ ਜ਼ਿੰਦਗੀ 'ਚ ਬੜੇ ਦੁੱਖ ਤਕਲੀਫਾਂ ਨੇ, ਜਵਾਕ ਮੇਰਿਆਂ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਕਸ਼ਟ ਰਹਿੰਦਾ, ਉਹ ਗੁਰੂ ਘਰ ਜਾ ਕੇ ਰੋਜ਼ katha ਕੀਰਤਨ ਸਰਵਣ ਕਰਿਆ ਕਰੋ। ਜਿੰਨਾ ਕੋਲ ਸਮਾਂ ਹੋਵੇ ਉਹ ਆਪਣੇ ਫੋਨ ਤੇ ਵੀ katha ਕੀਰਤਨ ਸੁਣਿਆ ਕਰੋ। ਕਹਿੰਦੇ katha ਕੀਰਤਨ ਸੁਣਨ ਦੇ ਨਾਲ ਮਨੁੱਖ ਦੇ ਲੇਖ ਜੋ ਨੇ ਪੁੱਠੇ ਨੇ ਉਹ ਵੀ ਸਿੱਧੇ ਹੋ ਜਾਂਦੇ ਨੇ, ਕਿਉਂਕਿ ਇਹਦੇ ਨਾਲ ਮਨੁੱਖ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ ਤੇ ਭਾਗ ਫਿਰ ਆਪੇ ਹਰੇ ਹੋ ਜਾਂਦੇ ਨੇ।